ਇਨ੍ਹੀਂ ਦਿਨੀਂ Faridkot ਦੇ ਵਿੱਚ ਕਤਲ ਕਰਨ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਹਨ। ਪਿਛਲੇ ਲਗਾਤਾਰ 3 ਦਿਨਾਂ ਵਿੱਚ ਤਿੰਨ ਕਤਲ ਦੀਆਂ ਘਟਨਾਵਾਂ ਵਾਪਰੀਆਂ ਹਨ। ਤੀਜਾ ਮਾਮਲਾ Faridkot ਦੇ ਫਿਰੋਜ਼ਪੁਰ ਰੋਡ ਤੇ ਨਾਨਕਸਰ ਬਸਤੀ ਵਿੱਚ ਸਾਹਮਣੇ ਆਇਆ ਹੈ, ਜਿੱਥੇ ਇੱਕ ਪਤੀ ਵੱਲੋਂ ਆਪਣੀ ਪਤਨੀ ਉੱਪਰ ਹਮਲਾ ਕਰਕੇ ਉਸ ਦਾ ਕਤਲ ਕਰ ਦਿੱਤਾ। ਸੂਤਰਾਂ ਦਾ ਕਹਿਣਾ ਹੈ ਕਿ ਇਹ ਇਹਨਾਂ ਦਾ ਪਰਿਵਾਰਕ ਮਾਮਲਾ ਸੀ।
ਬਸ ਦੋਨਾਂ ਜੀਆਂ ਦਾ ਬਸ ਰੌਲਾ ਇਹੀ ਆ ਵੀ ਘਰੇ ਨਹੀਂ ਸੀ ਟੇਕਦੀ, ਰਾਤ ਨੂੰ ਚੋਰੀਓਂ ਜਾ ਵੜਦੀ ਸੀਗੀ। 2 ਸਾਲ ਹੋ ਗਏ ਸੀ ਤਰਲੇ ਲੈਂਦਾ, ਮਿੰਨਤਾਂ ਕਰਦਾ ਸੀ, ਆਂਦਾ ਵੀ ਕੁਛ ਨਹੀਂ ਸੀ, ਕਹਿ ਦਿੰਦਾ ਸੀ ਰਾਜਵੀਰ ਘਰੇ ਰਹਿ, ਬੱਚੇ ਸਾਂਭ ਲਗੇ, ਰਾਜਵੀਰ ਘਰੇ ਰਹਿ, ਬੱਚੇ ਸਾਂਭ ਲਾ। ਉਹ ਕਹਿੰਦੇ ਵੀ ਮੈਂ ਬਾਹਰ ਹੀ ਰਹਿਣਾ, ਵੀ ਮੈਂ ਨਹੀਂ ਬੱਚੇ ਸੰਭਾਲਣੇ ਗੇ, ਮੈਂ ਬਾਹਰ ਰਹਿਣਾ, ਮੈਂ ਰੂਮ ਲਿਆ ਹੋਇਆ, ਮੈਂ ਤਾਂ ਆਪਦਾ ਬਾਹਰ ਹੀ ਆਪਦੀ ਜ਼ਿੰਦਗੀ ਕੱਢਣੀ। ਤੇ ਆਉਂਦੀ ਸੀ ਤੇ ਸਮਾਨ ਲੈ ਜਾਂਦੀ ਤੇ ਉੱਠ ਜਾਂਦੀ ਸੀਗੀ। ਬੱਚਿਆਂ ਬਾਰੇ ਨਹੀਂ ਉਹਨੇ ਕੁਝ ਵੀ ਸੋਚਿਆ।
ਕਿੰਨਾ ਸਮਾਂ ਹੋ ਗਿਆ ਸੀ ਇਹਨਾਂ ਦੇ ਵਿਆਹ ਹੋਏ ਨੂੰ?
ਇਹਨਾਂ ਨੂੰ ਹੋ ਗਿਆ ਜੀ 7 ਸਾਲ ਹੋ ਗਿਆ ਜੀ।
ਅੱਛਾ, ਕਿੰਨੇ ਬੱਚੇ ਇਹਨਾਂ ਦੇ?
ਦੋ ਬੱਚੇ ਆ ਜੀ, 6 ਸਾਲਾਂ ਨੂੰ ਹੋ ਗਿਆ, ਆ ਗਈ ਉੱਠ ਗਈ, ਆ ਗਈ ਉੱਠ ਗਈ।
ਅੱਛਾ।
ਹੁਣ ਤਾਂ ਸਾਲ 6 ਮਹੀਨੇ ਹੋ ਗਏ ਸੀ, ਘਰੇ ਨਹੀਂ ਸੀ ਵੜਦੀ।
ਇਹ ਹੁਣ ਜੋ ਰਾਤ ਕੀ ਫਿਰ ਇਹਨਾਂ 'ਚ ਗੱਲਬਾਤ ਕੀ ਹੋਈ ਸੀ ਜਦੋਂ ਰਾਤ ਲੜਾਈ ਹੋਈ?
ਰਾਤ ਤਾਂ ਬੇਟੇ ਨੇ ਇਹੀ ਕਿਹਾ ਸੀ ਵੀ ਜਦੋਂ ਤੂੰ ਆ ਹੀ ਗਈ ਆਂ ਵੀ ਕਰਮਾਂ ਵਾਲੀਏ ਹੁਣ ਘਰੇ ਰਹਿ, ਵੀ ਆਪਦੇ ਬੱਚੇ ਸਾਂਭ। ਵੀ ਆਪਾਂ ਰਲ ਮਿਲ ਕੇ ਬੱਚਿਆਂ ਦੀ ਪੜ੍ਹਾਈ ਕਰਾਈਏ, ਇਹਨਾਂ ਨੂੰ ਪੜ੍ਹਾ ਲਿਖਾ, ਸਾਂਭ ਇਹਨਾਂ ਨੂੰ ਬੱਚਿਆਂ ਨੂੰ, ਇਹਨਾਂ ਦੀ ਦੇਖਭਾਲ ਕਰ। ਕਹਿੰਦੀ ਵੀ ਨਹੀਂ, ਮੈਂ ਰੂਮ ਲਿਆ ਹੈ, ਮੇਰੀ ਡਿਊਟੀ ਆ, ਮੈਂ ਦਿੱਲੀ ਜਾਣਾ।
ਅੱਛਾ।
ਤੇ ਬਸ ਇਦਾਂ ਹੀ ਬਸ ਬੋਲਦੇ ਬੋਲਦੇ ਦੋਨੇ ਜੀ ਬੋਲ ਪਏ ਬਸ।
ਬੇਟੇ ਤੇ ਗੱਲ ਕਰੀ, ਕਿੰਨੀ ਕੁ ਉਮਰ ਸੀ ਲੜਕੀ ਦੀ?
ਇਹਦੀ ਹੈਗੀ ਸੀ 25-26 ਸਾਲ।
ਤੇ ਫਿਰ ਇਹਨੇ ਮੁੰਡੇ ਨੇ ਕੀ ਕਹਿ ਦੇਣਾ, ਲੱਕੀ ਕੀ ਮਾਰਿਆ ਮੁਰਿਆ ਇਹਦੇ, ਜਿਹਦੇ ਕਰਕੇ ਇਹਦੇ ਫਿਰ ਉਹਦੀ ਮੌਤ ਹੋ ਗਈ?
ਸੋਟਾ ਹੀ ਸੀਗਾ ਜੀ।
ਅੱਛਾ। ਹਾਂਜੀ। ਤੇ ਹੁਣ ਫਿਰ ਪੁਲਿਸ ਲੈ ਗਈ ਇੱਕ ਵਾਰੀ ਇਹਨਾਂ ਨੂੰ?
ਹਾਂਜੀ, ਹਾਂਜੀ, ਲੈ ਗਈ ਹੈ।
ਤੇ ਘਰੋਂ ਸਵੇਰੇ ਲੈ ਗਈ ਪੁਲਿਸ ਜਦੋਂ?
ਹਾਂਜੀ, ਲੈ ਗਈ।
ਕੰਮ ਕਾਰ ਕੀ ਕਰਦਾ ਸੀਗੇ?
ਵੀ ਸੀਰੀ ਸਾਂਝੀ ਜ਼ਿਮੀਂਦਾਰਾ ਕੰਮ ਕਰਦੇ ਆ ਅਸੀਂ।
ਅੱਛਾ।
ਤੇ ਮਾਲ ਪਸ਼ੂ ਦਾ ਕਰਦੇ ਆ, ਬਾਕੀ ਕੋਈ ਨਸ਼ਾ ਪੱਤਾ ਹੈ ਨਹੀਂਗਾ। ਪਿੰਡ ਦੇ ਵਿੱਚ ਜਿੱਥੋਂ ਮਰਜ਼ੀ ਆਪਣੇ ਬਾਰੇ ਤੁਸੀਂ ਪੁੱਛ ਸਕਦੇ ਸੀ, ਸਿੱਧੇ ਸਾਦੇ ਬੰਦੇ।
ਜਾਣੀ ਕਿ ਉਹ ਆਪਦੀ ਘਰ ਵਾਲੀ ਨੂੰ ਬਾਹਰ ਜਾਣ ਤੋਂ ਹੀ ਰੋਕਿਆ, ਇਸੇ ਕਰਕੇ ਲੜਾਈ ਨਹੀਂ ਰਹੀ।
ਹਾਂਜੀ, ਹਾਂਜੀ, ਰੋਕਦਾ ਸੀਗਾ। ਤੇ ਆਪਦੇ ਆਪਾਂ ਦੋਨੇ ਜੀ ਬੱਚਿਆਂ ਦਾ, ਆਪਣੀ ਤਾਂ ਜ਼ਿੰਦਗੀ ਖਰਾਬ ਆ, ਆਪਾਂ ਧੱਕੇ ਖਾਂਦੇ ਤੁਰੇ ਫਿਰਦੇ। ਇਹਨਾਂ ਦੀ ਪੜ੍ਹਾਈਏ ਲਿਖਾਈਏ, ਇਹਨਾਂ ਦੀ ਜ਼ਿੰਦਗੀ ਬਣਾਈਏ ਬੱਚਿਆਂ ਦੀ।
ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਡੀਐਸਪੀ ਤਰਲੋਚਨ ਸਿੰਘ ਦਾ ਕਹਿਣਾ ਹੈ ਕਿ ਫਿਰੋਜ਼ਪੁਰ ਤੇ ਰੋਡ ਉੱਪਰ ਨਾਨਕਸਰ ਬਸਤੀ ਵਿੱਚ ਇੱਕ ਮਹਿਲਾ ਦਾ ਉਸਦੇ ਪਤੀ ਵੱਲੋਂ ਕਤਲ ਕੀਤਾ ਗਿਆ। ਪਰਿਵਾਰ ਦੇ ਬਿਆਨ ਦਰਜ ਕੀਤੇ ਗਏ ਹਨ।
ਇੱਕ ਨਾਨਕ ਬਸਤੀ ਜਿਹੜੀ ਸਾਡੇ Faridkot ਤੋਂ ਫਿਰੋਜ਼ਪੁਰ ਰੋਡ ਤੇ ਸਥਿਤ ਹੈ, ਉਸ ਦੇ ਵਿੱਚ ਸਵੇਰੇ ਇੱਕ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਜੀ ਇੱਕ ਪਤੀ ਵੱਲੋਂ ਆਪਣੇ ਪਤਨੀ ਦਾ ਕਤਲ ਕੀਤਾ ਗਿਆ ਹੈ। ਜਦੋਂ ਮੌਕੇ ਤੇ ਸਾਡੀ ਜਿਹੜੀ Faridkot ਪੁਲਿਸ ਪਹੁੰਚੀ ਤਾਂ ਉੱਥੇ ਪਤਾ ਲੱਗਾ ਹੈ ਕਿ ਜਿਹੜੀ ਮਰਨ ਵਾਲੀ ਲੜਕੀ ਸੀ, ਉਸ ਦਾ ਨਾਮ ਰਾਜਵੀਰ ਕੌਰ ਉਰਫ ਰਜਨੀ ਤੇ ਉਸ ਦਾ ਪਤੀ ਜਿਹੜਾ ਰਿਸ਼ਪਾਲ ਸਿੰਘ ਵੱਲੋਂ ਉਸ ਦਾ ਮਰਡਰ ਕੀਤਾ ਗਿਆ ਸੀ। ਤੇ ਜਦੋਂ ਅਸੀਂ ਇਸ ਦੀ ਇਸ ਟਾਈਮ ਡੈੱਡ ਬੋਡੀ ਨੂੰ ਪੋਸਟਮਾਰਟਮ ਲਈ ਅਸੀਂ ਸਿਵਲ ਹਸਪਤਾਲ ਵਿਖੇ ਭੇਜ ਦਿੱਤਾ ਗਿਆ ਹੈ ਤੇ ਜਿਹੜਾ ਇਸ ਦਾ ਪਤੀ ਨੂੰ, ਰਿਸ਼ਪਾਲ ਸਿੰਘ ਨੂੰ ਅਸੀਂ ਬਹੁਤ ਜਲਦੀ ਹੀ ਗ੍ਰਿਫਤਾਰ ਕਰ ਲਵਾਂਗੇ ਤੇ ਇਸ ਦੇ ਘਰ ਵਾਲਿਆਂ ਦੇ, ਰਾਜਵੀਰ ਦੇ, ਰਜਨੀ ਦੇ ਜਿਹੜੇ ਪੇਰੈਂਟਸ ਬੁਲਾਏ ਹੋਏ ਨੇ, ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਮੁਕੱਦਮਾ ਦਰਜ ਕੀਤਾ ਜਾਵੇਗਾ। ਜਿਹੜੀ ਹੁਣ ਤੱਕ ਦੀ ਮੌਕੇ ਤੇ ਸਾਨੂੰ ਜਿਹੜਾ ਪੁੱਛਗਿੱਛ ਹੋਈ ਹੈ ਜਾਂ ਸਾਨੂੰ ਆਂਢ ਗੁਆਂਢ ਤੋਂ ਪਤਾ ਲੱਗਾ ਹੈ ਕਿ ਇਹਨਾਂ ਦਾ ਪਿਛਲੇ ਕਾਫੀ ਟਾਈਮ ਤੋਂ ਆਪਸ ਦੇ ਵਿੱਚ ਘਰ ਦੇ ਵਿੱਚ ਕਲੇਸ਼ ਚੱਲ ਰਿਹਾ ਸੀ। ਉਸ ਕਲੇਸ਼ ਨੂੰ ਲੈ ਕੇ ਇਹ ਜਿਹੜਾ ਮਰਡਰ ਨੂੰ ਅੰਜਾਮ ਦਿੱਤਾ ਗਿਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।